ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਬਲੌਗ ਵਿੱਚ। ਅੱਜ ਆਪਾਂ ਜਾ ਰਹੇ ਹਾਂ ਜੀ ਭੂਆ ਕੋਲ, ਉਹਨਾਂ ਦੇ ਪੈਣਾ ਲੈਂਟਰ, ਤੇ ਤੁਹਾਨੂੰ ਕੱਲ ਵੀ ਦੱਸਿਆ ਸੀ ਵੀਡੀਓ ਦੇ ਵਿੱਚ, ਤੇ ਬਾਕੀ ਤੁਹਾਨੂੰ ਦਿਖਾਵਾਂਗੇ, ਬਣੇ ਰਹੋ ਵੀਡੀਓ ਦੇ ਨਾਲ। ਉਹ ਦੇਖ, ਸਾਡਾ ਕੀਤੂ ਵੀ ਜਾ ਰਿਹਾ ਦਾਦੀ ਨਾਲ। ਕੀਤੂ, ਆ ਦੇਖੋ ਜੀ, ਕੱਦੂ ਜਾ ਰਿਹਾ ਸਾਡਾ। ਹਾਏ, ਆ ਦੇਖੋ, ਤੁਰੇ ਜਾਂਦੇ ਆ।
ਹੁਣ ਆਪਾਂ ਕਰ ਰਹੇ ਹਾਂ ਜੀ ਟ੍ਰੇਨ ਦਾ ਵੇਟ। ਲਓ ਜੀ, ਹੁਣ ਆਪਾਂ ਬੈਠ ਗਏ ਟ੍ਰੇਨ ਦੇ ਵਿੱਚ, ਜਾ ਰਹੇ ਹਾਂ ਆਪਾਂ ਟੋਹਾਣੇ।
ਲੈ ਚੰਗਾ, ਆ ਜਾ। ਹਾਂ, ਕੌਣ ਜਾਈ ਜਾਂਦਾ? ਆਪਾਂ ਕਿੱਥੇ ਆ ਗਏ ਹੁਣ?
ਟੋਹਾਣੇ।
ਲੋ ਜੀ, ਆਪਾਂ ਆ ਗਏ ਹੁਣ ਟੋਹਾਣੇ। ਇੱਥੋਂ ਆਪਾਂ ਜਾਵਾਂਗੇ ਗੱਡੀ ਤੇ। ਆਪਾਂ ਜਾਵਾਂਗੇ ਹੁਣ ਆਹ ਵਾਲੀ ਗੱਡੀ ਤੇ। ਆ ਦੇਖੋ, ਇਧਰੋਂ ਜਿਹੜੀ ਟ੍ਰੇਨ ਆ ਉਹ ਵੀ ਜਾਈ ਜਾਂਦੀ ਹੈ।
ਆ ਬਿੱਲੀ ਜੀ ਉਹ ਬੈਠੀ ਤਾਏ ਕਿ ਨਹੀਂ ਝਾਕੀ।
ਉਹ ਟੇਢੀ ਟੇਢੀ ਜਿਹੀ ਕੀ ਆਦੇ ਵੀ ਕਿਉਂ ਮਸੋਸੀ।
ਓਏ।
ਮੈਂ ਦੇਖੋ।
ਉਹ ਦੇਖੋ, ਉਧਰ ਉਧਰ। ਇਧਰ ਆ।
ਸੱਤ ਤਾਂ ਪਾਈ ਵੀ ਜਾਂਦੇ ਇਹ ਯਾਰ। ਸੱਤ ਤਾਂ ਪੈ ਗਈ, ਬਸ ਮੈਂ ਥੋੜੀ ਰਹੀ ਥੋੜੀ ਗਈ।
ਹੈਲੋ।
ਉਹ ਕਹਿੰਦੇ ਸੀ ਨਾ ਵੀ ਫਿਰ ਹੈਗਾ ਵੀ ਕੰਮ ਸਾਰਾ ਕਰਿਆ ਪਿਆ।
ਇੱਧਰ ਆ ਗਏ ਸੀਗੇ, ਆਪਣਾ ਗੱਡੀ ਲੈ ਕੇ ਆਏ ਸੀ ਮੁੰਡਾ।
ਲਓ ਜੀ, ਹੁਣ ਆਪਾਂ ਆ ਗਏ ਉਤਰ ਕੇ ਗੱਡੀ ਚੋਂ। ਇੱਧਰ ਪੈਰਾ ਲੈਂਟਰ ਤੇ ਉਹ ਖੜੇ ਨੇ ਸਾਰੇ, ਤੇ ਪਿੱਛੇ ਲੱਗਿਆ ਉਹ ਟੈਂਟ ਤੇ ਪ੍ਰਸ਼ਾਦਾ ਛਕ ਰਹੇ ਨੇ ਉੱਥੇ। ਆ ਸਾਰੇ ਖੇਤ ਆ ਗਏ ਤੇ ਆ ਦੇਖੋ, ਪ੍ਰਸ਼ਾਦਾ ਛਕ ਰਹੇ ਨੇ, ਬਾਕੀ ਸਾਰੇ ਇੱਧਰ ਟੈਂਟ ਦੇ ਵਿੱਚ ਬੈਠੇ ਨੇ। ਹਾਂਜੀ, ਆ ਦੇਖੋ, ਇੱਧਰ ਬੈਠਾ ਸਾਡਾ ਹਰਗੁਣ। ਲਓ ਜੀ, ਹੁਣ ਆਪਾਂ ਛਕ ਲਿਆ ਪ੍ਰਸ਼ਾਦਾ ਤੇ ਆਪਾਂ ਚੱਲੇ ਹੁਣ ਘਰ ਨੂੰ। ਤੇ ਇੱਧਰ ਗਗਨ ਖੜੀ ਹੈ ਜੀ, ਤੇ ਇੱਧਰ ਹਰਗੁਣ, ਤੇ ਆ ਮਾਹੀ ਖੜੀ ਹੈ। ਚਲੋ ਜੀ।
ਚਲੋ ਜੀ, ਹੁਣ ਆਪਾਂ ਛਕ ਲਿਆ ਪ੍ਰਸ਼ਾਦਾ, ਹੁਣ ਆਪਾਂ ਚੱਲੇ ਆ ਸਾਰੇ ਘਰ।
ਹਾਂਜੀ, ਹੁਣ ਆਪਾਂ ਆ ਗਏ ਭੂਆ ਕੇ ਪੁਰਾਣੇ ਘਰ, ਜੋ ਕਿ ਪਿੰਡ ਦੇ ਵਿੱਚ ਬਣਿਆ ਹੋਇਆ। ਇਹ ਵੀ ਬਹੁਤ ਸੋਹਣਾ ਬਣਿਆ ਹੋਇਆ, ਬਟ ਉਹਨਾਂ ਨੇ ਹੁਣ ਬਾਹਰ ਖੇਤਾਂ ਦੇ ਵਿੱਚ ਪਾਈ ਆ ਕੋਠੀ। ਤੇ ਆ ਦੇਖੋ, ਇੱਧਰ ਸਾਰੇ ਰਿਸ਼ਤੇਦਾਰ ਜੋ ਵੀ ਭੈਣ ਭਰਾ ਆਏ ਨੇ, ਉਹ ਬੈਠੇ ਨੇਗੇ। ਕੱਪੜਾ ਲੀੜਾ ਜੋ ਦਿਖਾ ਰਹੇ ਨੇਗੇ, ਕੋਈ ਜੂਸਰ ਲੈ ਕੇ ਆਇਆ, ਕੋਈ ਆਟਾ ਚੱਕੀ, ਕੋਈ ਏਸੀ, ਕੋਈ ਪੱਖਾ, ਬਾਕੀ ਜਿਹੜਾ ਕੱਪੜਾ ਲੀੜਾ ਉਹ ਵੀ ਦਿਖਾ ਰਹੇ ਨੇ। ਭੂਆ ਜੀ ਬੈਠੇ ਨੇ। ਤੇ ਆ ਦੇਖੋ ਇੱਧਰ, ਇਹ ਘਰ ਵੀ ਬਹੁਤ ਸੋਹਣਾ ਬਣਿਆ ਹੋਇਆ। ਆ ਦੇਖੋ, ਆ ਦੇਖੋ ਏਸੀ ਪਿਆ ਗਾ, ਪ੍ਰੈਸ ਟੇਬਲ ਜੋ ਵੀ ਕੋਈ ਨਵਾਂ ਲੈ ਕੇ ਆਇਆ। ਤੇ ਇੱਧਰ ਦੇਖੋ, ਸਾਰੇ ਬੈਠੇ ਨੇਗੇ, ਗੱਲਾਂ ਬਾਤਾਂ ਕਰ ਰਹੇ ਨੇ। ਚਲੋ ਜੀ, ਹੁਣ ਆਪਾਂ ਚੱਲ ਪਏ ਵਾਪਸ ਘਰ ਨੂੰ। ਹੁਣ ਆਪਾਂ ਇੱਥੋਂ ਜਾਵਾਂਗੇ ਪਹਿਲਾਂ ਟੋਹਾਣੇ ਤੇ ਉੱਥੋਂ ਫਿਰ ਆਪਾਂ ਟ੍ਰੇਨ ਤੇ ਜਾਵਾਂਗੇ। ਲਓ ਜੀ, ਆਪਾਂ ਹੁਣ ਚੱਲ ਪਏ ਟੋਹਾਣੇ ਵੱਲ।
ਇਹ ਪੈਸੇ ਲਵਾਉਂਦੀ ਆ, ਉਹ ਦਿੰਦੀ ਆ।
ਲਓ ਜੀ, ਆਪਾਂ ਆ ਗਏ ਹੁਣ ਵਾਪਸ ਟੋਹਾਣੇ, ਚੱਲਦੇ ਹਾਂ ਘਰ ਵੱਲ ਨੂੰ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।